ਜਦੋਂ ਜਸਟਿਨ ਟਰੂਡੋ ਮਿਲਣ ਜਾਂਦੇ ਨੇ ਤੇ ਆ ਕੇ ਜਿਹੜਾ ਟਵੀਟ ਕਰਦੇ ਨੇ, ਜਸਟਿਨ ਟਰੂਡੋ ਦੇ ਵਿੱਚ ਲਿਖਦੇ ਨੇ ਕਿ ਇਹ ਪੰਜਾਬ ਦਾ ਨੌਜਵਾਨ ਆ ਜਿਹੜਾ ਇਤਿਹਾਸ ਰਚ ਰਿਹਾ, ਜਿਹੜਾ ਇੱਕ ਹਿਸਟਰੀ ਕ੍ਰੀਏਟ ਕਰ ਰਿਹਾ।
ਹੂੰ
ਤੇ ਜਦੋਂ ਉਹਨਾਂ ਨੇ ਇਹ ਸ਼ਬਦ ਲਿਖਿਆ ਨਾ ਕਿ ਪੰਜਾਬ ਦਾ ਨੌਜਵਾਨ ਇਤਿਹਾਸ ਰਚ ਰਿਹਾ, ਤਾਂ ਇਹਦੇ ਤੋਂ ਸ਼ਾਇਦ ਜਿਹੜੇ ਉਹ ਲੋਕ ਨੇ ਜਿਹੜੇ ਪੰਜਾਬ ਨੂੰ ਜ਼ਿਆਦਾ ਕਹਿ ਦਈਏ ਉਹ ਪਸੰਦ ਨਹੀਂ ਕਰਦੇ, ਉਹਨਾਂ ਨੂੰ ਤਲਖੀ ਮੱਚੀ ਆ।
ਜੀ।
ਮਨਜਿੰਦਰ ਸਿਰਸਾ ਨੇ ਟਵੀਟ ਕੀਤਾ, ਜਸਟਿਨ ਟਰੂਡੋ ਹੋਰਾਂ ਦੇ ਟਵੀਟ ਦੇ ਉੱਤੇ ਉਹਨਾਂ ਨੇ ਟਵੀਟ ਕੀਤਾ, ਰਿਪਲਾਈ ਦਿੱਤਾ, ਉਹਨਾਂ ਨੂੰ ਕਿਹਾ ਕਿ ਟਰੂਡੋ ਸਾਹਿਬ ਤੁਹਾਡੇ ਸ਼ਬਦਾਂ ਨੂੰ ਮੈਂ ਠੀਕ ਕਰ ਦੇਵਾਂ ਕਿ ਤੁਸੀਂ ਸ਼ਬਦਾਂ ਦਾ ਹੇਰ-ਫੇਰ ਕੀਤਾ, ਤੁਸੀਂ ਪੰਜਾਬ ਨਹੀਂ ਤੁਸੀਂ ਇੰਡੀਆ ਭਾਰਤ ਲਿਖਣਾ ਸੀਗਾ।
ਹੂੰ
ਕੀ ਹੋ ਗਿਆ, ਪੰਜਾਬ ਹੀ ਲਿਖਿਆ ਨਾ ਉਹਨਾਂ ਨੇ ਇਕੱਲਾ ਵਿੱਚ, ਪੰਜਾਬ ਲਿਖਣ ਨਾਲ ਕੀ ਹੋ ਗਿਆ? ਜਦ ਇਹ ਤਾਂ ਫਿਰ ਸਿੱਧੀ ਗੱਲ ਹੋ ਗਈ ਭਾਈ ਤੁਹਾਨੂੰ ਪੰਜਾਬ ਤੋਂ ਨਫ਼ਰਤ ਆ। ਉਹਨਾਂ ਨੇ ਕੋਈ ਭਾਰਤ ਪ੍ਰਤੀ ਉਹ ਤਾਂ ਨਹੀਂ ਨਾ ਲਿਖਿਆ, ਜਾਂ ਉਹਨਾਂ ਨੇ ਇਹ ਤਾਂ ਨਹੀਂ ਨਾ ਲਿਖਿਆ ਕਿ ਯਾਰ ਪੰਜਾਬ ਭਾਰਤ ਦਾ ਹਿੱਸਾ ਨਹੀਂ ਹੈਗਾ।
ਜੀ।
ਅੱਜ ਦੇਸ਼ ਦੇ ਬਾਰਡਰਾਂ ਦੇ ਉੱਤੇ ਕਿਹਦੇ ਪੁੱਤ ਖੜੇ ਆ? ਪੰਜਾਬ ਦੇ ਖੜੇ ਆ ਨਾ।
ਜੀ।
ਅੱਜ ਚੀਨ ਦੀ ਸਰਹੱਦ ਤੇ ਕੌਣ ਖੜਾ? ਪੰਜਾਬ ਦੇ ਪੁੱਤ ਖੜੇ ਆ। ਅੱਜ ਪਾਕਿਸਤਾਨ ਦੇ ਨਾਲ ਲੱਗਦੀਆਂ ਸਰਹੱਦਾਂ ਤੇ ਕੌਣ ਖੜਾ? ਪੰਜਾਬ ਦੇ ਪੁੱਤ ਖੜੇ ਆ। ਜਿੱਥੇ ਵੀ ਖਤਰਾ ਹੁੰਦਾ ਹੈਗਾ ਉੱਥੇ ਪੰਜਾਬ ਦੇ ਪੁੱਤਾਂ ਨੂੰ ਮੂਹਰੇ ਕੀਤਾ ਜਾਂਦਾ। ਫਿਰ ਤੁਸੀਂ ਪੰਜਾਬ ਦੇ ਨਾਂ ਤੋਂ ਐਡੀ ਨਫ਼ਰਤ ਕਾਹਦੀ ਹੈ ਤੁਹਾਨੂੰ? ਬੀਜੇਪੀ ਦੇ ਪਿੱਛੇ ਕੌਣ ਆ? ਸਭ ਨੂੰ ਪਤਾ, ਆਰਐਸਐਸ ਦਾ ਨਾਮ ਆਉਂਦਾ ਹੈਗਾ।
ਜੀ।
ਤੇ ਆਰਐਸਐਸ ਸੰਘ ਕੀ ਚਾਹੁੰਦਾ? ਹਿੰਦੂ ਰਾਸ਼ਟਰ ਦੀ ਗੱਲ ਹੁੰਦੀ ਹੈ, ਤੇ ਹਿੰਦੂ ਰਾਸ਼ਟਰ ਦੇ ਵਿੱਚ ਫਿਰ ਪੰਜਾਬ ਤਾਂ ਆਉਂਦਾ ਨਹੀਂਗਾ।
ਹੂੰ
ਪੰਜਾਬ ਨੂੰ ਤਾਂ ਇਹ ਹਿੱਸਾ ਵੀ ਨਹੀਂ ਨਾ ਮੰਨਦੇ। ਹਰਿਆਣਾ ਸਾਡੇ ਤੋਂ ਵੱਖ ਕਰਤਾ, ਹਿਮਾਚਲ ਸਾਡੇ ਤੋਂ ਵੱਖ ਕਰਤਾ, ਚੰਡੀਗੜ੍ਹ ਸਾਡੇ ਵਿੱਚੋਂ ਸਾਡੇ ਪਿੰਡਾਂ ਨੂੰ ਉਜਾੜ ਕੇ ਬਣਾਤਾ, ਸਾਨੂੰ ਇੰਨਾ ਕੁ ਛੱਡਤਾ ਯਾਰ। ਹੁਣ ਤੁਸੀਂ ਇਹਦੇ ਉੱਤੇ ਵੀ ਨਜ਼ਰਾਂ ਟਿਕਾਈ ਬੈਠੇ ਹੋ, ਤੁਸੀਂ ਇਹਦਾ ਨਾਮ ਤੱਕ ਨਹੀਂ ਬਰਦਾਸ਼ਤ ਕਰਦੇ।
ਜੀ। ਰਾਜਦੀਪ ਜੀ, ਜਿਹੜਾ ਹੁਣੇ-ਹੁਣੇ Diljit Dosanjh ਕੈਨੇਡਾ ਦੇ ਵਿੱਚ ਇੱਕ ਪ੍ਰੋਗਰਾਮ ਕਰਿਆ ਉਹਨਾਂ ਨੇ, ਜਸਟਿਨ ਟਰੂਡੋ ਹੁਣ ਉਹਨੇ ਵਧਾਈ ਵੀ ਦਿੱਤੀ ਹੈ, ਪੰਜਾਬ ਨੂੰ ਵੀ ਵਧਾਈ ਦਿੱਤੀ ਹੈ, ਤੇ ਉਸ ਤੋਂ ਬਾਅਦ ਵਿਵਾਦ ਵੀ ਕਹਿੰਦੇ ਖੜਾ ਹੋਇਆ ਇਸ ਗੱਲ ਦੇ ਉੱਤੇ।
ਬਿਲਕੁਲ ਭਗਤਾ ਜੀ, ਵਿਵਾਦ ਤਾਂ ਦੇਖੋ ਸੁਭਾਵਿਕ ਗੱਲ ਆ ਕਿ ਜਦੋਂ ਕੋਈ ਬੰਦਾ ਤਰੱਕੀ ਕਰਦਾ ਕਹਿੰਦੇ ਉਦੋਂ ਲੱਤਾਂ ਤਾਂ ਫਿਰ ਖਿੱਚੀਆਂ ਜਾਂਦੀਆਂ ਨੇ, ਉਦੋਂ ਵਿਵਾਦ ਹੋਣਾ ਲਾਜ਼ਮੀ ਆ, ਵਿਰੋਧ ਹੋਣਾ ਲਾਜ਼ਮੀ ਆ, ਕਿਉਂਕਿ ਜਦੋਂ ਤੁਸੀਂ ਗਰੋ ਕਰਦੇ ਹੋ ਨਾ ਤਾਂ ਤੁਹਾਡੇ ਦੁਸ਼ਮਣ ਵੀ ਖੜੇ ਹੁੰਦੇ ਆ।
ਹੂੰ ਹੂੰ ਜੀ।
ਕਿਤੇ ਨਾ ਕਿਤੇ ਉਹ ਲੋਕ ਹੁੰਦੇ ਆ ਜਿਹੜੇ ਨਹੀਂ ਪਸੰਦ ਕਰਦੇ, ਨਹੀਂ ਚਾਹੁੰਦੇ ਕਿ ਯਾਰ ਇਹ ਬੰਦਾ ਤਰੱਕੀ ਕਰੇ ਜਾਂ ਇਸ ਲੈਵਲ ਦੇ ਉੱਤੇ ਪਹੁੰਚੇ। ਹਾਲਾਂਕਿ ਇਹ Diljit Dosanjh ਦਾ ਵਿਰੋਧ ਨਹੀਂ ਹੋਇਆ ਜਿਹੜਾ ਵਿਵਾਦ ਖੜਾ ਤੁਸੀਂ ਗੱਲ ਕਰ ਰਹੇ ਹੋ, ਇਹ ਸਿਰਫ ਇਤਰਾਜ਼ ਜਤਾਇਆ ਗਿਆ ਗਾ ਮਨਜਿੰਦਰ ਸਿਰਸਾ ਦੇ ਵੱਲੋਂ। ਹੁਣ ਮਨਜਿੰਦਰ ਸਿਰਸਾ ਕੌਣ ਨੇ ਇਹ ਸਾਰੇ ਲੋਕ ਜਾਣਦੇ ਆ। ਮਨਜਿੰਦਰ ਸਿਰਸਾ ਪਹਿਲਾਂ ਅਕਾਲੀ ਦਲ ਦੇ ਵਿੱਚ ਸੀਗੇ, ਦਿੱਲੀ ਕਮੇਟੀ ਸੰਭਾਲਦੇ ਸੀਗੇ, ਅੱਜ ਕੱਲ੍ਹ ਉਹ ਭਾਜਪਾ ਦੇ ਵਿੱਚ ਸ਼ਾਮਲ ਨੇ, ਭਾਜਪਾ ਦੇ ਵੱਲੋਂ ਦਿੱਲੀ ਕਮੇਟੀ ਦੇ ਵਿੱਚ ਆਪਣਾ ਜੋ ਵੀ ਕੰਮਕਾਜ ਉਹ ਕਰ ਰਹੇ ਨੇ। ਮਨਜਿੰਦਰ ਸਿਰਸਾ ਨੇ ਟਵੀਟ ਕੀਤਾਗਾ, ਉਹਨਾਂ ਨੇ ਉਹਦੇ ਵਿੱਚ ਇਤਰਾਜ਼ ਜਤਾਇਆ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਇਤਰਾਜ਼ ਉਹਨਾਂ ਨੇ ਕਿਉਂ, ਕਿਸ ਗੱਲ ਦੇ ਉੱਤੇ ਜਤਾਇਆਗਾ।
ਜੀ ਜੀ।
ਇਹ ਅਸਲ ਮਸਲਾ ਹੈ ਕੀ ਹੈ, ਪੂਰਾ ਮਸਲਾ ਦਰਸ਼ਕਾਂ ਨੂੰ ਦੱਸਣ ਦੀ ਲੋੜ ਆ, ਕਿਉਂਕਿ ਜੇ ਅਸੀਂ ਉਹਦੇ ਤੋਂ ਗੱਲ ਕਰਾਂਗੇ ਮੈਨੂੰ ਲੱਗਦਾ ਕਿ ਬਹੁਤੇ ਲੋਕ ਇਸ ਚੀਜ਼ ਨੂੰ ਸਮਝ ਨਹੀਂ ਪਾਉਣਗੇ।
ਹੂੰ
Diljit Dosanjh ਕੈਨੇਡਾ ਜਾਂਦੇ ਨੇ, ਉਹਨਾਂ ਦਾ ਸ਼ੋਅ ਹੁੰਦਾ ਗਾ ਇੱਕ, ਤੇ ਉੱਥੇ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ, PM ਨੇ ਜਸਟਿਨ ਟਰੂਡੋ, ਉਹ ਖੁਦ ਜਿਹੜੇ Diljit Dosanjh ਦੇ ਕੋਲ ਜਾਂਦੇ ਨੇ, ਉਹਨਾਂ ਨੂੰ ਵਧਾਈ ਦਿੰਦੇ ਨੇ, ਸਟੇਜ ਤੇ ਜਾ ਕੇ ਵਧਾਈ ਦਿੰਦੇ ਨੇ।
ਸਟੇਜ ਤੇ ਜਾਂਦੇ ਨੇ। ਹੂੰ
ਉਹਨਾਂ ਨੇ ਆਪਣੇ ਐਕਸ ਦੇ ਉੱਤੇ ਉਹਨਾਂ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ Diljit Dosanjh ਦੇ ਨਾਲ ਜਸਟਿਨ ਟਰੂਡੋ ਨੇ, ਅਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਕੈਪਸ਼ਨ ਦੇ ਵਿੱਚ ਲਿਖਿਆ ਹੈਗਾ, ਜਿਸ ਨੂੰ ਲਿਖਣ ਕਰਕੇ ਸਾਰਾ ਵਿਵਾਦ ਖੜਾ ਹੋਇਆ, ਮੈਂ ਤੁਹਾਨੂੰ ਉਹ ਦੱਸ ਦੇਵਾਂ।
ਹੂੰ
ਤੁਹਾਨੂੰ ਦੱਸ ਦਈਏ ਕਿ ਜਿਹੜਾ ਕੈਨੇਡਾ ਦੇ ਵਿੱਚ ਸ਼ੋਅ Diljit Dosanjh ਨੇ ਲਾਇਆ, ਹਾਲਾਂਕਿ ਦਲਜੀਤ ਨੇ ਹੁਣ ਤੱਕ ਜਿੰਨੇ ਵੀ ਸ਼ੋਅ ਲਾਏ ਆ, ਜਿੱਥੇ ਵੀ ਗਿਆਗਾ ਦਲਜੀਤ ਦੇ ਸ਼ੋਅ ਹਾਊਸਫੁੱਲ ਹੀ ਰਹੇ ਆ।
ਜੀ।
ਦਲਜੀਤ ਆਪਣੇ ਵੀ ਰਿਕਾਰਡ ਤੋੜਦਾ ਜਾ ਰਿਹਾ ਹੈਗਾ।
ਹੂੰ
ਦਲਜੀਤ ਅੱਜ ਸਾਨੂੰ ਪਤਾ ਵੀ ਕਿੰਨੀ ਜ਼ਿਆਦਾ ਤਰੱਕੀ ਕਰ ਚੁੱਕਿਆ। ਪਿੱਛੇ ਜੇ ਉਹਦੀ ਜੱਟ ਐਂਡ ਜੂਲੀਅਟ 3 ਫਿਲਮ ਆਈ, ਉਹ ਕਿੰਨੀ ਹਿੱਟ ਹੋਈ ਆ। ਚਮਕੀਲਾ ਮੂਵੀ ਦਲਜੀਤ ਨੇ ਕੀਤੀ, ਕਿੰਨੀ ਹਿੱਟ ਹੋਈ। ਆਪਣੇ ਗੀਤਾਂ ਦੇ ਕਰਕੇ ਦਲਜੀਤ ਹਿੱਟ ਹੋ ਰਹੇ ਨੇ।
ਜੀ।
ਦਲਜੀਤ ਅੰਬਾਨੀਆਂ ਦੇ ਵਿਆਹ ਦੇ ਵਿੱਚ ਗਏ, ਅੰਬਾਨੀਆਂ ਦੇ ਵਿਆਹ ਦੇ ਵਿੱਚ ਦੇਖੋ ਦੋ ਪੰਜਾਬੀ ਸਿੰਗਰ ਗਏ, ਕਰਨ ਔਜਲਾ ਜਾਂ Diljit Dosanjh.
ਹੂੰ ਜੀ।
Diljit Dosanjh ਸਭ ਤੋਂ ਪਹਿਲੇ, ਉਸ ਤੋਂ ਬਾਅਦ ਕਰਨ ਔਜਲਾ ਨੂੰ ਬੁਲਾਇਆ ਜਾਂਦਾ, ਤਾਂ ਉੱਥੇ ਬਹੁਤ ਜ਼ਿਆਦਾ ਚੜ੍ਹਾਈ ਹੋਈ। ਪਰ ਜਿਹੜਾ ਅੱਜ ਇਹ ਨਵਾਂ ਜਦੋਂ ਸ਼ੋਅ ਲਾਉਣ ਜਾਂਦੇ ਨੇ, ਸ਼ੋਅ ਫੁੱਲ ਹੋਣਾ, 40,000 ਜਿਹੜਾ ਬੰਦੇ ਦੀ ਗੈਦਰਿੰਗ ਹੋਣਾ, ਸਾਰੀਆਂ ਟਿਕਟਾਂ ਵਿਕ ਗਈਆਂ, ਤੇ ਪਹਿਲਾ ਪੰਜਾਬੀ ਸਿੰਗਰ ਆ ਜਿਹਦਾ ਸ਼ੋਅ ਫੁੱਲ ਹੋਇਆ ਕੈਨੇਡਾ ਦੇ ਵਿੱਚ, ਜਿੱਥੇ Diljit Dosanjh ਸ਼ੋਅ ਲਾ ਰਹੇ ਨੇ।
ਜੀ।
ਤਾਂ ਉਸ ਤੋਂ ਬਾਅਦ ਜਦੋਂ ਜਸਟਿਨ ਟਰੂਡੋ ਮਿਲਣ ਜਾਂਦੇ ਨੇ ਤੇ ਆ ਕੇ ਜਿਹੜਾ ਟਵੀਟ ਕਰਦੇ ਨੇ Diljit Dosanjh ਦੀ ਫੋਟੋ ਪਾ ਕੇ, ਹਾਲਾਂਕਿ Diljit Dosanjh ਨੇ ਵੀ ਵਾਪਸ ਉਹਨਾਂ ਨੂੰ ਰਿਪਲਾਈ ਦਿੱਤਾ ਗਾ, ਟਵੀਟ ਕੀਤਾ, ਧੰਨਵਾਦ ਕੀਤਾ। ਜਸਟਿਨ ਟਰੂਡੋ ਦੇ ਵਿੱਚ ਲਿਖਦੇ ਨੇ ਕਿ ਇਹ ਪੰਜਾਬ ਦਾ ਨੌਜਵਾਨ ਆ ਜਿਹੜਾ ਇਤਿਹਾਸ ਰਚ ਰਿਹਾ, ਜਿਹੜਾ ਇੱਕ ਹਿਸਟਰੀ ਕ੍ਰੀਏਟ ਕਰ ਰਿਹਾ।
ਹੂੰ ਜੀ।
ਉਹਨਾਂ ਨੇ ਵਧਾਈਆਂ ਦਿੱਤੀਆਂ, ਮੁਬਾਰਕਬਾਦ ਦਿੱਤੀ ਹੈ ਦਲਜੀਤ ਨੂੰ, ਦਲਜੀਤ ਦੀ ਪਰਫਾਰਮੈਂਸ ਨੂੰ ਤੇ ਦਲਜੀਤ ਦੀ ਬਾਕਮਾਲ ਗਾਇਕੀ ਨੂੰ ਉਹਨਾਂ ਨੇ ਜਿਹੜਾ ਸ਼ਲਾਘਾ ਕੀਤੀ ਆ। ਤੇ ਜਦੋਂ ਉਹਨਾਂ ਨੇ ਇਹ ਸ਼ਬਦ ਲਿਖਿਆ ਨਾ ਕਿ ਪੰਜਾਬ ਦਾ ਨੌਜਵਾਨ ਇਤਿਹਾਸ ਰਚ ਰਿਹਾ, ਤਾਂ ਇਹਦੇ ਤੋਂ ਸ਼ਾਇਦ ਜਿਹੜੇ ਉਹ ਲੋਕ ਨੇ ਜਿਹੜੇ ਪੰਜਾਬ ਨੂੰ ਜ਼ਿਆਦਾ ਕਹਿ ਦਈਏ ਉਹ ਪਸੰਦ ਨਹੀਂ ਕਰਦੇ, ਉਹਨਾਂ ਨੂੰ ਤਲਖੀ ਮੱਚੀ ਆ।
ਜੀ। ਹੂੰ
ਮਨਜਿੰਦਰ ਸਿਰਸਾ ਬੋਲੇ ਨੇ, ਮਨਜਿੰਦਰ ਸਿਰਸਾ ਨੇ ਟਵੀਟ ਕੀਤਾ, ਜਸਟਿਨ ਟਰੂਡੋ ਹੋਰਾਂ ਦੇ ਟਵੀਟ ਦੇ ਉੱਤੇ ਉਹਨਾਂ ਨੇ ਟਵੀਟ ਕੀਤਾ, ਰਿਪਲਾਈ ਦਿੱਤਾ, ਉਹਨਾਂ ਨੂੰ ਕਿਹਾ ਕਿ ਟਰੂਡੋ ਸਾਹਿਬ ਤੁਹਾਡੇ ਸ਼ਬਦਾਂ ਨੂੰ ਮੈਂ ਠੀਕ ਕਰ ਦੇਵਾਂ, ਪ੍ਰਧਾਨ ਮੰਤਰੀ ਤੁਹਾਡੇ ਸ਼ਬਦਾਂ ਨੂੰ ਠੀਕ ਕਰ ਦੇਵਾਂ ਕਿ ਤੁਸੀਂ ਸ਼ਬਦਾਂ ਦਾ ਹੇਰ-ਫੇਰ ਕੀਤਾ, ਤੁਸੀਂ ਪੰਜਾਬ ਨਹੀਂ ਤੁਸੀਂ ਇੰਡੀਆ ਭਾਰਤ ਲਿਖਣਾ ਸੀਗਾ, ਵੀ ਤੁਸੀਂ ਉੱਥੇ ਪੰਜਾਬ ਨਹੀਂ ਲਿਖਣਾ ਸੀ, ਤੁਸੀਂ ਉੱਥੇ ਭਾਰਤ ਲਿਖਣਾ ਸੀਗਾ।
ਜੀ। ਹੂੰ ਜੀ।
ਪਰ ਹੁਣ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਗਾ ਮਨਜਿੰਦਰ ਸਿਰਸਾ ਸਾਹਿਬ ਨੂੰ, ਸਿਰਸਾ ਸਾਹਿਬ, ਕਿ ਜੋ Diljit Dosanjh ਆ ਉਹ ਜੰਪਲ ਕਿੱਥੋਂ ਦਾ?
ਹੂੰ ਜੀ।
ਪੰਜਾਬ ਦਾ ਗਾ, ਪੰਜਾਬ ਦੇ ਜਲੰਧਰ ਦੇ ਕੋਲ ਪਿੰਡ ਆ, ਉੱਥੋਂ ਦਾ ਜੰਪਲ ਆ। ਤੇ ਪੰਜਾਬ ਕਿਹਦੇ ਅੰਦਰ ਆਉਂਦਾ?
ਹੂੰ ਜੀ।
ਪੰਜਾਬ ਭਾਰਤ 'ਚ ਹੀ ਆਉਂਦਾ, ਪੰਜਾਬ ਚੀਨ 'ਚ ਤਾਂ ਆਉਂਦਾ ਨਹੀਂਗਾ, ਜਾਂ ਪੰਜਾਬ ਅਫਗਾਨਿਸਤਾਨ 'ਚ ਨਹੀਂ ਆਉਂਦਾ, ਨਾ ਹੀ ਪੰਜਾਬ ਜਿਹੜਾ ਆਪਾਂ ਕਹਿ ਦਈਏ ਕੈਨੇਡਾ ਦੇ ਵਿੱਚ ਆਉਂਦਾਗਾ ਜਾਂ ਆਸਟ੍ਰੇਲੀਆ 'ਚ ਆਉਂਦਾ, ਹੋਰ ਕੰਟਰੀਆਂ 'ਚ ਆਉਂਦਾਗਾ।
ਹੂੰ ਜੀ।
ਪੰਜਾਬ ਭਾਰਤ ਦਾ ਹੀ ਹਿੱਸਾ, ਸਾਰਿਆਂ ਨੂੰ ਪਤਾ। ਜੇ ਫਿਰ ਕੀ ਹੋਇਆ ਉਹਨਾਂ ਨੇ ਪੰਜਾਬ ਲਿਖਤਾ?
ਜੀ।
ਜਾਂ ਤਾਂ ਤੁਸੀਂ ਇਹ ਗੱਲ ਆ ਵੀ ਪੰਜਾਬ ਨੂੰ ਤੁਸੀਂ ਪਸੰਦ ਨਹੀਂ ਕਰਦੇ, ਇਹ ਤਾਂ ਇਹੀ ਗੱਲ ਮਨਸ਼ਾ ਹੋ ਸਕਦੀ ਹੈ ਨਾ ਵੀ ਤੁਹਾਡੇ ਮਨ ਦੇ ਵਿੱਚ ਤੁਸੀਂ ਇਹ ਟਵੀਟ ਕਿਉਂ ਕੀਤਾ ਜੀ, ਤੁਸੀਂ ਹਰ ਸ਼ਬਦਾਂ ਦਾ ਹੇਰ ਫੇਰ ਕੀਤਾ, ਟਰੂਡੋ ਸਾਹਿਬ ਨੂੰ ਤੁਸੀਂ ਲਿਖ ਰਹੇ ਹੋ, ਉਹ ਪੰਜਾਬ ਦਾ ਪੁੱਤ ਆ ਤੇ ਉਹਨੇ ਪੰਜਾਬ ਦਾ ਹੀ ਪਹਿਲਾ ਨਾਮ ਆਊਗਾ।
ਹੂੰ ਜੀ। ਜੀ। ਹੂੰ
ਦੂਜਾ ਮੈਂ ਯਾਦ ਦਿਵਾਉਣਾ ਚਾਹੁੰਦਾ ਗਾ ਮਨਜਿੰਦਰ ਸਿੰਘ ਸਿਰਸਾ ਸਾਹਿਬ ਨੂੰ ਕਿ ਜਿਹੜਾ ਪੰਜਾਬ ਆ, ਸਭ ਤੋਂ ਪਹਿਲਾਂ ਇਹ ਪੰਜਾਬ ਹੀ ਸੀਗਾ, ਜਿਸ ਨੂੰ ਅੱਜ ਤੁਸੀਂ ਭਾਰਤ ਕਹਿੰਦੇ ਹੋ, ਭਾਰਤ ਬਣਾਇਆ, ਇਹ ਪਹਿਲਾਂ ਪੰਜਾਬ ਸੀ।
ਜੀ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਦੋਂ ਹੁੰਦੇ ਸੀ, ਜਦੋਂ ਖਾਲਸਾ ਰਾਜ ਸੀਗਾ, ਉਦੋਂ ਇਹ ਸਾਰਾ ਪੰਜਾਬ ਹੀ ਸੀਗਾ।
ਜਿਵੇਂ ਪਿੱਛੇ ਆਪਾਂ ਗੱਲ ਵੀ ਕਰ ਰਹੇ ਸੀ, ਕਹਿੰਦੇ ਜਦੋਂ ਹਾਕੀ ਦੀ ਟੀਮ ਜਿੱਤ ਕੇ ਆਈ ਸੀ ਤਾਂ ਕੈਪਟਨ ਸਰਕਾਰ ਵੇਲੇ ਕੈਪਟਨ ਅਮਰਿੰਦਰ ਹੋਣਾ ਨੇ ਵੀ ਲਿਖਿਆ ਸੀ ਕਿ ਪੰਜਾਬ ਦੇ ਗੱਭਰੂਆਂ ਨੇ ਜੇਤੂ ਜਿਹੜੀ ਟੀਮ ਹੋਈ ਹੈ, ਉਹਨਾਂ ਨੇ ਲਿਖਿਆ ਸੀ, ਉਹਦੇ ਉੱਤੇ ਵੀ ਬੜਾ ਵਿਵਾਦ ਖੜਾ ਹੋਇਆ ਸੀਗਾ।
ਬਿਲਕੁਲ, ਉਦੋਂ ਵੀ ਹੋਇਆ ਸੀ, ਉਦੋਂ ਕੈਪਟਨ ਸਾਹਿਬ ਨੂੰ ਮੁੱਖ ਮੰਤਰੀ ਸੀ, ਹਾਲਾਂਕਿ ਨਾਲੇ ਉਹ ਸੂਬੇ ਦੇ ਇੱਕ ਮੁੱਖ ਮੰਤਰੀ ਦਾ ਵਿਰੋਧ ਹੋਣ ਲੱਗ ਗਿਆ ਸੀਗਾ। ਅਸਲ 'ਚ ਉਹੀ ਲੋਕ ਆ ਨਾ ਜੀ, ਮੈਂ ਤੁਹਾਨੂੰ ਭਗਤਾ ਜੀ ਪਹਿਲਾਂ ਦੱਸਿਆ ਕਿ ਪੰਜਾਬ ਨੂੰ ਨਾ ਬਹੁਤ ਆਪਾਂ ਦੇਖਦੇ ਹਾਂ ਵੀ ਜਦੋਂ ਆਪਾਂ ਦੂਜੇ ਰਾਜਾਂ 'ਚ ਜਾਂਦੇ ਹਾਂ ਜਾਂ ਹੋਰ ਥਾਵਾਂ ਤੇ ਜਾਂਦੇ ਹਾਂ, ਪੰਜਾਬੀਆਂ ਨੂੰ, ਪੰਜਾਬ ਨੂੰ ਖਾਸ ਤੌਰ ਦੇ ਉੱਤੇ ਇੱਕ ਵੱਖਰੀ ਸ਼੍ਰੇਣੀ ਦੇ ਵਿੱਚ ਰੱਖ ਕੇ ਦੇਖਿਆ ਜਾਂਦਾ, ਇੱਕ ਵੱਖਰੀ ਨਜ਼ਰ ਦੇ ਨਾਲ ਦੇਖਿਆ ਜਾਂਦਾ।
ਜੀ।
ਤੁਸੀਂ ਦੇਖੋ ਅਰਸ਼ਦੀਪ ਜਦੋਂ ਖੇਡਦਾ ਜਾ ਕੇ, ਜਦੋਂ ਤੋਂ ਕੈਚ ਛੁੱਟ ਜਾਂਦਾ ਮੈਚ ਦੇ ਦੌਰਾਨ, ਉਹਨੂੰ ਕਿਸ ਤਰੀਕੇ ਦਾ ਟੈਗ ਦਿੱਤਾ ਜਾਂਦਾ।
ਹੂੰ।
ਅਰਸ਼ਦੀਪ ਇਸ T20 world cup ਦੇ ਵਿੱਚ ਓਵਰ ਕਰਾਉਣ ਆਉਂਦਾ, ਉਹਨੂੰ 12 ਵੱਜ ਕੇ ਕਹਿ ਕੇ ਟਰੋਲ ਕੀਤਾ ਜਾਂਦਾ ਗਾ।
ਜੀ।
ਪੰਜਾਬ ਦਾ ਕੋਈ ਵੀ ਹੋਵੇ, ਇਹੋ ਜਿਹੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਸਾਡੇ ਕੋਲ ਪਈਆਂ ਨੇ ਜਿਹੜੀਆਂ ਅਸੀਂ ਪਿੱਛੇ ਜਾ ਕੇ ਆਪਦੇ ਹਿਸਟਰੀ ਦੇ ਵਿੱਚ ਨਿਗਾਹ ਮਾਰ ਸਕਦੇ ਹਾਂ ਕਿ ਹਮੇਸ਼ਾ ਜਦੋਂ ਵੀ ਪੰਜਾਬੀ ਕੁਛ ਨਵਾਂ ਕਰਦੇ ਆ, ਕਿਉਂਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਦਰਜ ਆ ਇਹ, ਅੱਜ ਤੱਕ ਜਿੰਨੇ ਵੀ ਵੱਡੇ ਵੱਡੇ ਜਿਹੜੇ ਰਿਕਾਰਡ ਨੇ ਜਾਂ ਵੱਡੇ ਵੱਡੇ ਕੰਮ ਕੀਤੇ ਨੇ, ਜਿੰਨੀਆਂ ਵੀ ਵੱਡੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਜਾਂ ਸਭ ਤੋਂ ਵੱਧ ਕੁਰਬਾਨੀਆਂ ਉਹ ਪੰਜਾਬ ਦੇ ਹਿੱਸੇ ਆਈਆਂ।
ਜੀ।
ਜਿਹੜਾ ਵੀ ਕੁਛ ਆਇਆ ਉਹ ਪੰਜਾਬ ਦੇ ਹਿੱਸੇ ਆਇਆ।
ਹੂੰ।
ਅੱਜ ਦੇਖੋ ਇੰਡੀਆ ਦੀਆਂ, ਭਾਰਤ ਦੀਆਂ ਜਿਹੜੀਆਂ ਸਭ ਤੋਂ ਵੱਡੀਆਂ ਟੀਮਾਂ ਨੇ, ਚਾਹੇ ਉਹ ਮਹਿਲਾ ਜਿਹੜੀ ਕ੍ਰਿਕਟ ਟੀਮ ਹੋਵੇ, ਚਾਹੇ ਉਹ ਪੰਜਾਬ ਭਾਰਤ ਦੀ ਕ੍ਰਿਕਟ ਜਿਹੜੀ ਨੌਜਵਾਨਾਂ ਦੀ ਕਹਿ ਦਈਏ ਪੁਰਸ਼ ਵਿੰਗ ਦੀ ਜਿਹੜੀ ਟੀਮ ਹੈਗੀ ਆ, ਉਹਦੇ ਵਿੱਚ ਵੀ ਜਿਹੜੇ ਪੰਜਾਬ ਦੇ ਮੁੰਡੇ ਕਪਤਾਨੀ ਕਰ ਰਹੇ ਨੇ, ਉਧਰ ਕੁੜੀਆਂ ਦੇ ਵਿੱਚ ਵੀ ਪੰਜਾਬ ਦੀਆਂ ਧੀਆਂ ਕਪਤਾਨੀ ਕਰ ਰਹੀਆਂ ਨੇ।
ਜੀ। ਜੀ।
ਪੰਜਾਬ ਹਰ ਪਾਸਿਓਂ ਅਵਲ ਆ।
ਹੂੰ।
ਅੱਜ ਦੇਸ਼ ਦੇ ਬਾਰਡਰਾਂ ਦੇ ਉੱਤੇ ਕਿਹਦੇ ਪੁੱਤ ਖੜੇ ਆ? ਪੰਜਾਬ ਦੇ ਖੜੇ ਆ ਨਾ।
ਜੀ।
ਅੱਜ ਚੀਨ ਦੀ ਸਰਹੱਦ ਤੇ ਕੌਣ ਖੜਾ? ਪੰਜਾਬ ਦੇ ਪੁੱਤ ਖੜੇ ਆ। ਅੱਜ ਪਾਕਿਸਤਾਨ ਦੇ ਨਾਲ ਲੱਗਦੀਆਂ ਸਰਹੱਦਾਂ ਤੇ ਕੌਣ ਖੜਾ? ਪੰਜਾਬ ਦੇ ਪੁੱਤ ਖੜੇ ਆ। ਜਿੱਥੇ ਵੀ ਖਤਰਾ ਹੁੰਦਾ ਹੈਗਾ ਉੱਥੇ ਪੰਜਾਬ ਦੇ ਪੁੱਤਾਂ ਨੂੰ ਮੂਹਰੇ ਕੀਤਾ ਜਾਂਦਾ। ਫਿਰ ਤੁਸੀਂ ਪੰਜਾਬ ਦੇ ਨਾਂ ਤੋਂ ਐਡੀ ਨਫ਼ਰਤ ਕਾਹਦੀ ਹੈ ਤੁਹਾਨੂੰ?
ਹੂੰ। ਜੀ।
ਕੀ ਹੋ ਗਿਆ? ਪੰਜਾਬ ਹੀ ਲਿਖਿਆ ਨਾ ਉਹਨਾਂ ਨੇ ਇਕੱਲਾ ਵਿੱਚ, ਪੰਜਾਬ ਲਿਖਣ ਨਾਲ ਕੀ ਹੋ ਗਿਆ? ਜਦ ਇਹ ਤਾਂ ਫਿਰ ਸਿੱਧੀ ਗੱਲ ਹੋ ਗਈ ਭਾਈ ਤੁਹਾਨੂੰ ਪੰਜਾਬ ਤੋਂ ਨਫ਼ਰਤ ਆ। ਉਹਨਾਂ ਨੇ ਕੋਈ ਭਾਰਤ ਪ੍ਰਤੀ ਉਹ ਤਾਂ ਨਹੀਂ ਨਾ ਲਿਖਿਆ, ਜਾਂ ਉਹਨਾਂ ਨੇ ਇਹ ਤਾਂ ਨਹੀਂ ਨਾ ਲਿਖਿਆ ਕਿ ਯਾਰ ਪੰਜਾਬ ਭਾਰਤ ਦਾ ਹਿੱਸਾ ਨਹੀਂ ਹੈਗਾ।
ਜੀ।
ਜੇ ਪੰਜਾਬ ਲਿਖਿਆ ਤਾਂ it means Bharat ਆ, ਸਾਰੀ ਦੁਨੀਆ ਨੂੰ ਪਤਾ ਕਿ ਪੰਜਾਬ ਕਿੱਥੇ ਆ।
ਜੀ। ਜੀ।
ਤਾਂ ਫਿਰ ਉਹਦੇ ਤੇ ਇਤਰਾਜ਼ ਕਾਹਦਾ ਜਤਾਇਆ ਜਾ ਰਿਹਾ? ਇਹ ਕੀ ਸਿਆਸਤ ਖੇਡੀ ਜਾ ਰਹੀ ਹੈ ਯਾਰ? ਹਰੇਕ ਗੱਲ ਦੇ ਵਿੱਚ ਤੁਸੀਂ ਸਿਆਸਤ ਕੱਢ ਲੈਂਦੇ ਹੋ, ਹਰੇਕ ਗੱਲ ਦੇ ਵਿੱਚ। ਇਹ ਮਨਸ਼ਾ ਕਲੀਅਰ ਹੁੰਦੀ ਹੈ ਲੀਡਰਾਂ ਦੀ ਇੱਥੇ ਕਿ ਇਹ ਕੀ ਸੋਚਦੇ ਆ ਬਾਹਰਲੇ ਸਾਡੇ, ਇਹ ਠੀਕ ਆ, ਇਹਨਾਂ ਦੇ ਚਿਹਰੇ ਕਿਹੋ ਜਿਹੇ ਆ, ਕਿਸ ਤਰੀਕੇ ਦੇ ਨਾਲ ਹੈਗੇ ਆ, ਉਹ ਸਾਰਾ ਕੁਝ ਲੋਕਾਂ ਨੂੰ ਜਿਹੜਾ ਅੱਜ ਸ਼ੀਸ਼ਾ ਹੋ ਰਿਹਾ ਹੈਗਾ, ਇਹ ਸਮੇਂ-ਸਮੇਂ ਦੇ ਉੱਤੇ ਚਾਨਣ ਹੁੰਦਾ ਰਹੂਗਾ, ਪਤਾ ਲੱਗਦਾ ਰਹੂਗਾ।
ਹੂੰ।
ਇਹ ਬੇਫੂਲ ਜਿਹੜਾ ਵਿਵਾਦ ਜਿਹੜਾ ਖੜਾ ਕੀਤਾ ਜਾ ਰਿਹਾ Diljit Dosanjh, Justin Trudeau ਦੀ ਜਿਹੜੀ ਪੋਸਟ ਨੂੰ ਲੈ ਕੇ ਕਿ ਜੇ ਉਹਨਾਂ ਨੇ ਭਾਰਤ ਦੀ ਥਾਂ ਤੇ ਪੰਜਾਬ, ਹੁਣ ਜਿਹੜੇ ਐਂਟੀ ਪੰਜਾਬ ਹੈਗੇ ਆ, ਜਿਹੜੇ ਅਕਸਰ ਜਿਹੜੇ ਟਰੋਲ ਕਰਦੇ ਆ, ਕਮੈਂਟ ਕਰਦੇ ਆ, ਹੁਣ ਉਹਨਾਂ ਨੇ ਧੜਾ ਧੜ ਪਿੱਛੇ ਪੋਸਟਾਂ ਪਾਉਣੀਆਂ ਸ਼ੁਰੂ ਕਰਤੀਆਂ।
ਜੀ।
ਹੁਣ ਸੋਸ਼ਲ ਮੀਡੀਆ ਦੇ ਉੱਤੇ ਇਹ ਚੀਜ਼ ਚੱਲ ਪਈ।
ਹੂੰ। ਇੱਕ ਬੰਦੇ ਦੇ ਕਹਿਣ ਦੇ ਮੁਤਾਬਕ ਬਾਅਦ।
ਹਾਂ, ਇਹ ਹੋਣਾ ਨਾ, ਕਿਉਂਕਿ ਹੁਣ ਉਹ ਕਿਹਦੇ ਪਾਰਟੀ ਦੇ ਨੇ, ਬੀਜੇਪੀ ਹੈ, ਬੀਜੇਪੀ ਦੇ ਪਿੱਛੇ ਕੌਣ ਆ?
ਹੂੰ। ਜੀ।
ਸਭ ਨੂੰ ਪਤਾ, ਆਰਐਸਐਸ ਦਾ ਨਾਮ ਆਉਂਦਾਗਾ।
ਜੀ।
ਤੇ ਆਰਐਸਐਸ ਸੰਘ ਕੀ ਚਾਹੁੰਦਾ? ਹਿੰਦੂ ਰਾਸ਼ਟਰ ਦੀ ਗੱਲ ਹੁੰਦੀ ਆ, ਤੇ ਹਿੰਦੂ ਰਾਸ਼ਟਰ ਦੇ ਵਿੱਚ ਫਿਰ ਪੰਜਾਬ ਤਾਂ ਆਉਂਦਾ ਨਹੀਂਗਾ।
ਹੂੰ। ਜੀ।
ਪੰਜਾਬ ਨੂੰ ਤਾਂ ਇਹ ਹਿੱਸਾ ਵੀ ਨਹੀਂ ਨਾ ਮੰਨਦੇ।
ਹੂੰ।
ਪੰਜਾਬ ਦੇ ਨਾਲ ਕਿੰਨੀਆਂ ਚੀਜ਼ਾਂ ਹੋ ਚੁੱਕੀਆਂ ਗੀਆਂ।
ਜੀ।
ਪਾਣੀਆਂ ਦੇ ਮਸਲੇ ਨੂੰ ਲੈ ਕੇ ਤਾਂ ਪੰਜਾਬ ਦੇ ਨਾਲ ਅੱਜ ਵਧੀਕੀ ਹੋ ਰਹੀ ਆ, ਹੋਰ ਮਸਲਿਆਂ ਨੂੰ ਅੱਜ ਸਾਡਾ ਪੰਜਾਬ ਯਾਰ ਵੰਡ ਕੇ ਰੱਖਤਾ ਤੁਸੀਂ।
ਹੂੰ। ਜੀ।
ਅੰਗਰੇਜ਼ਾਂ ਦੇ ਵੇਲੇ ਮੈਂ ਉਦੋਂ ਜ਼ਿਕਰ ਕਰ ਰਿਹਾ ਸੀਗਾ, ਤੁਸੀਂ ਸਵਾਲ ਲੈ ਲਿਆ ਸੀਗਾ, ਅੰਗਰੇਜ਼ਾਂ ਤੋਂ ਪਹਿਲਾਂ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਇੱਥੇ, ਉਦੋਂ ਸਾਰਾ ਇਹ ਪੰਜਾਬ ਹੁੰਦਾ ਸੀ।
ਜੀ।
ਇੱਧਰ ਕੰਨਿਆ ਕੁਮਾਰੀ ਤੱਕ, ਅਫਗਾਨਿਸਤਾਨ ਤੱਕ ਪੰਜਾਬ ਸੀਗਾ, ਉਦੋਂ ਭਾਰਤ ਨਹੀਂ ਬਣਿਆ ਸੀਗਾ। ਇਹ ਗੱਲ ਕਦੇ ਨਹੀਂ ਇਹਨਾਂ ਨੂੰ ਭੁੱਲਣੀ ਚਾਹੀਦੀਗੀ। ਪੰਜਾਬ ਸਭ ਤੋਂ ਪਹਿਲਾਂ ਗਾ, ਪੰਜਾਬ ਵਸਦਾ ਗੁਰੂਆਂ ਦੇ ਨਾਮ ਦੇ ਉੱਤੇ ਆ, ਪੰਜਾਬ ਹੀ ਪਹਿਲ ਦੇ ਉੱਤੇ ਰਿਹਾਗਾ। ਇਹ ਗੱਲ ਕਦੇ ਨਾ ਭੁੱਲਣ।
ਜੀ।
ਇਹ ਤਾਂ ਅੰਗਰੇਜ਼ਾਂ ਨੇ ਵੰਡ ਪਾਈ, ਇਹ ਦੋ ਹਿੱਸੇ ਹੋਏ, ਇੱਕ ਭਾਰਤ ਬਣਾਤਾ, ਇੱਕ ਪਾਕਿਸਤਾਨ ਬਣ ਗਿਆ। ਪੰਜਾਬ ਦੀ ਵੰਡ ਹੋਈ ਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਸਰਕਾਰਾਂ ਨੇ ਵੰਡ ਕੀਤੀ।
ਜੀ।
66 67 ਦੇ ਵਿੱਚ ਜਾ ਕੇ ਫਿਰ ਪੰਜਾਬ ਨੂੰ ਵੰਡ ਕੀਤਾ ਗਿਆ। ਹਰਿਆਣਾ ਸਾਡੇ ਤੋਂ ਵੱਖ ਕਰਤਾ, ਹਿਮਾਚਲ ਸਾਡੇ ਤੋਂ ਵੱਖ ਕਰਤਾ, ਚੰਡੀਗੜ੍ਹ ਸਾਡੇ ਵਿੱਚੋਂ ਸਾਡੇ ਪਿੰਡਾਂ ਨੂੰ ਉਜਾੜ ਕੇ ਬਣਾਤਾ। ਸਾਨੂੰ ਇੰਨਾ ਕੁ ਛੱਡਤਾ ਯਾਰ, ਹੁਣ ਤੁਸੀਂ ਇਹਦੇ ਉੱਤੇ ਵੀ ਨਜ਼ਰਾਂ ਟਿਕਾਈ ਬੈਠੇ ਹੋ।
ਜੀ।
ਤੁਸੀਂ ਇਹਦਾ ਨਾਮ ਤੱਕ ਨਹੀਂ ਬਰਦਾਸ਼ਤ ਕਰਦੇ। ਇਹ ਛੋਟੀ ਗੱਲ ਨਹੀਂ ਆ, ਇਹ ਬਹੁਤ ਵੱਡੀ ਗੱਲ ਆ।
ਹੂੰ।
ਇਹ ਸੋਚਣ ਦੀ ਗੱਲ ਆ, ਸਾਨੂੰ ਵਿਚਾਰਨ ਦੀ ਗੱਲ ਆ ਕਿ ਇੱਕ ਨਾਮ ਲਿਖਣ ਨੂੰ ਲੈ ਕੇ ਯਾਰ ਤੁਸੀਂ ਇਤਰਾਜ਼ ਕਰ ਰਹੇ ਹੋ, ਵਿਵਾਦ ਕਰ ਰਹੇ ਹੋ।
ਜੀ।
ਤੁਸੀਂ ਇੱਕ ਵਧੀਆ ਪੋਲੀਟੀਸ਼ਨ ਹੋ, ਤੁਸੀਂ ਵਧੀਆ ਬੁਲਾਰੇ ਹੋ, ਤੁਸੀਂ ਸਿੱਖਾਂ ਨੂੰ ਰਿਪਰੈਜ਼ੈਂਟ ਕਰਦੇ ਹੋ। ਤੁਹਾਨੂੰ ਪੂਰੀ ਦੁਨੀਆ ਦੇ ਵਿੱਚ ਬੈਠੇ ਪੰਜਾਬੀ ਸਿੱਖ ਜਿਹੜੇ ਤੁਹਾਨੂੰ ਸੁਣਨਾ ਪਸੰਦ ਕਰਦੇ ਆ ਜਾਂ ਤੁਹਾਨੂੰ ਮੰਨਦੇ ਨੇ। ਤੁਸੀਂ ਲੰਬਾ ਸਮਾਂ ਦਿੱਲੀ ਕਮੇਟੀ ਦੇ ਵਿੱਚ ਸੇਵਾ ਕੀਤੀ ਹੈ, ਪਰ ਸਿਰਸਾ ਸਾਹਿਬ ਦੇ ਜੋ ਇਹ ਟਵੀਟ ਕੀਤਾ ਉਹਨਾਂ ਨੇ, ਉਹਨਾਂ ਦੀ ਨਿੱਜੀ ਰਾਏ ਆ ਇਹ, ਚਾਹੇ ਉਹਨਾਂ ਤੋਂ ਕਰਵਾਇਆ ਗਿਆਗਾ ਪਾਰਟੀ ਦੇ ਵੱਲੋਂ, ਇਹ ਤਾਂ ਉਹ ਜਾਣਦੇ ਆ, ਪਰ ਜੋ ਉਹਨਾਂ ਨੇ ਟਵੀਟ ਕੀਤਾ ਮੈਂ ਇਹਦੇ ਹਰਗਿਜ਼ ਹੱਕ ਦੇ ਵਿੱਚ ਨਹੀਂ ਹੈਗਾ। ਮੈਂ ਛੱਡੋ, ਕੋਈ ਵੀ ਪੰਜਾਬੀ ਦੇ ਹੱਕ 'ਚ ਨਹੀਂ ਹੋਏਗਾ।
ਜੀ।